ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਬਰਗਾੜੀ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਇੱਥੇ ਇਹ ਵੀਰ ਵਪਾਰ ਦਾ ਕੰਮ ਕਰਦੇ ਆ ਤੇ ਰੂਟੀਨ 'ਚ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਆ, ਇਹਦੇ ਕੋਲ ਚਾਰ ਨਗ ਮੈਂ ਤੁਹਾਨੂੰ ਜਿਹੜੇ ਮੌਜੂਦ ਮੌਕੇ ਤੇ ਦਿਖਾਉਣੇ ਆ। ਬਾਕੀ ਜਿਹਨੇ ਕੱਟੀ ਝੋਟੀ ਖਰੀਦਣੀ ਆ ਬਰਗਾੜੀ 'ਚ ਆ ਜੇ, ਮੇਰੇ ਖਿਆਲ 'ਚ ਉਹਨੂੰ ਕਿਸੇ ਮੰਡੀ 'ਚ ਜਾਣ ਦੀ ਲੋੜ ਨਹੀਂ। ਇੰਨੇ ਕੁ ਭਰਾ ਇਹ ਇੱਥੇ ਵਪਾਰ ਦਾ ਕੰਮ ਕਰਦੇ ਆ ਵੀ ਇਹਨਾਂ ਕੋਲ ਹਰ ਟਾਈਮ ਕੱਟੀਆਂ ਵਿਕਰੀ ਵਾਲੀਆਂ ਮੌਜੂਦ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਖਾਸ ਤੁਹਾਨੂੰ ਬੂਰੀ ਦਿਖਾਊਂਗਾ ਦੋਸਤੋ, ਬੜੇ ਸੋਹਣੇ ਰੰਗ ਦੀ ਹੈ। ਥੋੜੀ ਠੰਡੀ ਹਵਾ ਵਗਦੀ ਹੈ, ਉਹਦੇ ਕਰਕੇ ਲੂਈ ਜੀ ਪਾੜੀ ਖੜੀਆਂ ਕੱਟੀਆਂ, ਪਰ ਤੋਰ ਕੇ ਤੁਹਾਨੂੰ ਦਿਖਾਊਂਗਾ, ਢਾਂਚੇ ਤੁਹਾਨੂੰ ਸਮਝ ਆਉਣਗੇ। ਆਓ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਸਭ ਤੋਂ ਛੋਟੀ ਉਮਰ ਦੀ ਕੱਟੀ ਇਸੇ ਤੋਂ। ਗੁਰਦਾਸ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਦਾਸ, ਅੱਜ ਚਾਰ ਨਗ ਆਪਣੇ ਕੋਲ?
ਹਾਂਜੀ, ਚਾਰ ਆ ਜੀ।
ਹਰ ਰੋਜ਼ ਹੁੰਦੇ ਆ ਪਸ਼ੂ ਵਿਕਰੀ ਵਾਲੇ?
ਹਾਂਜੀ, ਜਦੋਂ ਮਰਜ਼ੀ ਫੋਨ ਲਾ ਕੇ ਵੀਰ ਭਰਾ ਪੁੱਛ ਸਕਦਾ, ਆਪਣੇ ਕੋਲ ਅਵੇਲੇਬਲ ਹੁੰਦੇ ਹੀ ਆ।
ਪਹਿਲੇ ਨੰਬਰ ਵਾਲੀ ਕੱਟੀ ਤੋਂ ਸ਼ੁਰੂਆਤ ਕਰਦੇ ਹਾਂ। ਉਮਰ ਕਿੰਨੀ ਕੁ ਹੈ ਬਾਈ?
ਇਹਦੀ ਉਮਰ ਹੈਗੀ ਹੈ ਵੀਰੇ 17 ਕੁ ਮਹੀਨੇ ਆ।
ਠੀਕ ਹੈ, ਦੰਦੋਂ ਖੀਰੀ ਹੈ ਫਿਰ?
ਖੀਰੀ ਆ, ਦੁੱਧ ਵਾਲੇ ਦੰਦਾਂ 'ਚ ਆ ਜਮਾਂ।
ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਦਾ ਵੀਰੇ ਆਪਾਂ 44,000 ਦੀ ਦੇ ਦਾਂਗੇ।
44 ਦੀ।
ਹਾਂਜੀ।
ਖੋਲੀ ਇਹਨੂੰ। ਦੋਸਤੋ, ਰੇਟ 44,000 ਹੈ। ਮੈਂ ਪਹਿਲਾਂ ਵੀ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ ਵੀ ਇਹਨਾਂ ਕੋਲ ਜਿਹੜੀਆਂ ਝੋਟੀਆਂ ਆਉਂਦੀਆਂ, ਕੱਟੀਆਂ ਆਉਂਦੀਆਂ, ਇਹ ਨਹੀਂ ਹੁੰਦਾ ਵੀ ਉਹ ਕਿਸੇ ਭਰਾ ਨੇ ਸਾਂਭੀਆਂ ਨਾ ਹੋਣਗੀਆਂ, ਪੂਰੀਆਂ ਸਾਂਭੀਆਂ ਸਵਾਈਆਂ ਕੱਟੀਆਂ ਹੁੰਦੀਆਂ, ਸੋਹਣੇ ਢਾਂਚਿਆਂ ਦੀਆਂ, ਮਤਲਬ ਪਲੀਆਂ ਵੀਆਂ ਕੱਟੀਆਂ। ਤੁਸੀਂ ਇਹਦਾ ਸਟਰਕਚਰ ਉੱਤੋਂ ਦੇਖੋ, ਕਿੰਨੀ ਸੋਹਣੀ ਕੱਟੀ ਸੰਭੀ ਵੀ ਹੈ, ਪੂਰੀ ਰਾਜੀ ਹੈ। ਸਿੰਗ ਸੋਹਣੇ ਆ ਦੋਸਤੋ, ਪਤਲੇ ਸਿੰਗ ਤੇ ਨੇੜੇ ਹੀ ਮੁੜੇ ਵੇ ਆ। 44,000 ਦੀ ਇਹ ਕੱਟੀ ਮਿਲੂਗੀ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਸੰਪਰਕ ਕਰ ਲਿਓ ਬਾਈ ਦੇ ਨਾਲ। ਪਹਿਲੇ ਨੰਬਰ ਤੇ ਤੁਹਾਨੂੰ ਇਹ ਕੱਟੀ ਦਿਖਾ ਰਹੇ ਹਾਂ। ਦੇਖੋ ਢਾਂਚਾ ਇਹਦਾ ਫੇਰ, ਬਿਲਕੁਲ ਕੁੰਡੇ ਸਿੰਗਾਂ ਦੀ ਇਹ ਕੱਟੀ ਪਹਿਲੇ ਨੰਬਰ ਤੇ। ਉਮਰ ਛੋਟੀ ਆ ਦੋਸਤੋ, ਹਜੇ ਬੱਚਾ ਹੀ ਹੈ ਇਹ। ਖੈਰ ਅਗਲੇ ਸਾਲ ਨੂੰ ਜਾਂ ਹੋ ਸਕਦਾ ਵੀ ਸਾਉਣ ਭਾਦੋਂ ਤੱਕ ਜੇ ਕੋਈ ਭਰਾ ਚੰਗੀ ਸੇਵਾ ਕਰ ਲੇ ਤਾਂ ਗੱਭਣ ਹੋ ਜੇ। ਖੈਰ ਉਹ ਬਾਅਦ ਚ ਹੈ, ਤੁਹਾਡੀ ਸੇਵਾ ਸੰਭਾਲ ਤੇ ਡਿਪੈਂਡ ਕਰੂਗਾ। ਇਹਦੇ ਨਾਲ ਇੱਕ ਹੋਰ ਕੱਟੀ। ਗੁਰਦਾਸ ਬਾਈ, ਕੀ ਡਿਟੇਲ ਹੈ, ਕਿੰਨੀ ਕੁ ਉਮਰ ਹੋਊ ਅੰਦਾਜ਼ਾ?
ਹਾਂਜੀ, ਇਹ 22 ਮਹੀਨੇ ਉਮਰ ਹੈ ਜੀ ਇਹਦੀ।
ਰੇਟ ਇਹਦਾ ਬਾਈ?
ਰੇਟ ਇਹਦਾ 48,000 ਰੁਪਿਆ।
48,000।
ਹਾਂਜੀ।
ਥੱਲੋਂ ਥਣ ਦਿਖਾਈ ਇਹਦੇ ਮਾੜੇ।
ਹਾਂਜੀ।
ਦੋਸਤੋ, ਥਣ ਦੇਖਿਓ ਕੱਟੀ ਦੇ, ਹੈ ਤਾਂ ਹਜੇ ਇਹ ਬੱਚਾ ਹੀ ਪਰ ਬੜੀ ਬਿੱਥੀ ਦੇ ਉੱਤੇ ਥਣ ਹੈ। ਠੀਕ ਹੈ ਬਾਈ, ਓਕੇ।
ਉੱਤੇ।
ਸੋ ਇਹਦਾ ਰੇਟ 48,000 ਹੈ। ਸੋ ਇਹ ਤੁਹਾਨੂੰ ਦਿਖਾ ਰਹੇ ਆ ਦੂਜੇ ਨੰਬਰ ਤੇ। ਸਿੰਗ ਇਹਦਾ ਵੀ ਪਤਲਾ ਛੋਟਾ, ਨੇੜੇ ਮੁੜਿਆ ਹੋਇਆ, ਸੰਭਾਲੀ ਇਹ ਵੀ ਚੰਗੀ ਹੈ, ਜਿਹੜੇ ਵੀਰ ਤੋਂ ਆਈ ਹੈ। ਪਤਲੀ ਪੂਛ ਆ ਦੋਸਤੋ, ਥਣਾਂ 'ਚ ਬਿੱਥੀ ਸੋਹਣੀ ਹੈ, ਢਾਂਚਾ ਦੇਖੋ ਇਹਦਾ ਵੀ। ਸੋ ਇਹਦਾ ਰੇਟ 48,000 ਹੈ। ਜਾਣ ਦੇ ਬਾਈ।
ਸੋ ਦੇਖੋ ਢਾਂਚਾ, ਬਾਕੀ ਇਹ ਖੁੱਲੇ ਡੁੱਲੇ ਢਾਂਚਿਆਂ ਦੀਆਂ ਹੈ, ਮਤਲਬ ਇਹ ਨਹੀਂ ਹੈ ਵੀ ਕੋਈ ਪਤਲੀ ਜੀ ਮੱਝ ਬਣੂਗੀ, ਚੰਗੀਆਂ ਨਰੋਈਆਂ ਮੱਝਾਂ ਤਿਆਰ ਹੋਣਗੀਆਂ। ਇਹ ਮੱਝ ਦਾ ਰੇਟ ਵੀ ਅੱਜ ਦੇ ਟਾਈਮ 'ਚ ਆਪਾਂ ਸਾਰੇ ਜਾਣਦੇ ਹਾਂ, ਜੇ ਚੰਗੀਆਂ ਸੰਭਾਲ ਲਓਗੇ, ਇੱਕ ਕੱਟੀ ਸਮਾਂ ਦੀ ਨਾਲ ਸੰਭਦੀ ਰਵੇ ਮੱਝ ਖਰੀਦਣ ਨਾਲੋਂ ਆਪਦੀ ਘਰੇ ਤਿਆਰ ਕੀਤੀ ਜਾਵੇ ਉਹ ਵੀ ਚੰਗਾ ਹੁੰਦਾ। ਸੋ ਇਹਦੇ ਨਾਲ ਇੱਕ ਬੂਰੀ ਕੱਟੀ ਤੁਹਾਨੂੰ ਦਿਖਾਉਣੀ ਹੈ। ਗੁਰਦਾਸ ਬਾਈ, ਦੰਦੋਂ ਕਿਵੇਂ ਬੂਰੀ?
ਹਾਂ, ਦੰਦੋਂ ਦੁੱਧ ਵਾਲੇ ਦੰਦ ਆ ਜੀ, ਉਮਰ 23 ਮਹੀਨੇ ਆ।
ਠੀਕ ਹੈ।
ਯਾਨੀ ਕਿ ਰੰਗ ਰੁੰਗ ਬਹੁਤ ਚੰਗਾ ਬੂਰੀ ਦਾ, ਕੱਦ ਕਾਠ ਵੀ ਚੰਗਾ, ਸਿੰਗ ਜਮਾ ਹੀ ਛੋਟਾ।
ਠੀਕ ਹੈ ਗੁਰਦਾਸ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਆਪਾਂ ਦੇ ਦਾਂਗੇ ਵੀਰੇ 57,000 ਦੀ।
57 ਦੀ
ਹਾਂਜੀ, ਦੇ ਦਾਂਗੇ, ਮਾੜਾ ਮੋਟਾ ਮਾਨਤਾਨ ਕਰ ਦਾਂਗੇ ਵਿੱਚ।
ਖੁੱਲ। ਸੋ ਦੋਸਤੋ 57,000 ਰੇਟ ਹੈ। ਪਹਿਲਾਂ ਵੀਰ ਕਹਿੰਦਾ ਸੀ ਵੀ ਆਪਾਂ ਰੇਟ ਫੋਨ ਤੇ ਰੱਖ ਲਾਂਗੇ ਕਿਉਂਕਿ ਮਾਰਕੀਟ ਮਹਿੰਗੀ ਹੈ, ਮਤਲਬ ਕੱਟੀਆਂ ਦੀ ਖਰੀਦ ਮਹਿੰਗੀ ਹੋਣ ਲੱਗ ਗਈ ਤੇ ਉਹਦੇ ਨਾਲ ਫਿਰ ਰੇਟ ਉੱਚੇ ਹੁੰਦੇ ਆ, ਤੇ ਇਸ ਕਰਕੇ ਪਹਿਲਾਂ ਰੇਟ ਇਰਾਦਾ ਸੀ ਵੀ ਆਪਾਂ ਫੋਨ ਦੇ ਉੱਤੇ ਰੱਖ ਲਾਂਗੇ, ਪਰ ਵੀਰ ਕਹਿੰਦਾ ਵੀ ਆਪਾਂ ਵੀਡੀਓ 'ਚ ਹੀ ਰੇਟ ਕਰਦੇ ਆ। 57,000 ਦੀ ਦੋਸਤੋ ਇਹ ਬੂਰੀ ਕੱਟੀ ਤੁਹਾਨੂੰ ਮਿਲੂਗੀ।
ਹਾਂਜੀ, ਹੁਣ ਤਾਂ ਲੱਗਦਾ ਹੋਊ ਬਈ 5-7 ਹਜ਼ਾਰ ਮਹਿੰਗੀ ਆ, ਤੇ ਜਿੱਦੇ ਤਿਆਰ ਹੁਣ 5-7 ਹਜ਼ਾਰ ਦਾ ਫਰਕ ਪਊ, ਤਿਆਰ ਹੋ ਗਈ ਨਾ ਆਮ ਪਸ਼ੂ ਨਾਲੋਂ 50,000 ਦਾ ਫਰਕ ਪਾਊਗੀ, 60,000।
ਸਹੀ ਹੈ। ਸੋ ਦੋਸਤੋ ਸੋਹਣੀ ਕੱਟੀ, ਮਹਿੰਗੀ ਨਹੀਂ ਕਿਉਂਕਿ ਸੰਭੀ ਵੀ ਚੰਗੀ ਆ, ਸਿਹਤ ਚੰਗੀ ਹੈ, ਰੰਗ ਬਹੁਤ ਸੋਹਣਾ ਹੈ, ਪਤਲੀ ਪੂਛ ਹੈ, ਇਹ ਨਹੀਂ ਵੀ ਮੋਟੀ ਜੀ ਪੂਛ ਹੋਊਗੀ ਮੁੱਢ ਦੇ ਵਿੱਚੋਂ। ਤੁਸੀਂ ਇਸ ਝੋਟੀ ਦੀ ਵੀ ਦੇਖੋ, ਤਿੰਨੇ ਹੀ ਕੱਟੀਆਂ ਜਿਹੜੀਆਂ ਇਦੋਂ ਪਹਿਲਾਂ ਤੁਹਾਨੂੰ ਦਿਖਾਤੀਆਂ ਨੇ, ਇਹਨਾਂ ਦੀਆਂ ਪੂਛਾਂ ਨੋਟ ਕਰਿਓ ਤੁਸੀਂ ਕਿੰਨੀਆਂ ਬਰੀਕ ਹੈ ਮੁੱਢ ਦੇ ਵਿੱਚੋਂ। ਕਿਸੇ ਵੀ ਕੱਟੀ ਦੀ ਪੂਛ ਮੁੱਢ ਚੋਂ ਮੋਟੀ ਨਹੀਂ ਹੈ। ਤੋ ਥੱਲੋਂ ਸਾਫ ਸੁਥਰੀ ਦੀਂਦੀ ਹੈ ਕੱਟੀ ਦੋਸਤੋ ਬੂਰੀ। ਥਣ ਦੇਖ ਲਓ ਇੱਕ ਵਾਰ ਤੁਸੀਂ ਇਹਦੇ, ਸਹੀ ਹੈ ਬਾਈ। ਸੋ ਜਿਹਨੂੰ ਬੂਰੀ ਦਾ ਸ਼ੌਂਕ ਹੈ ਤਾਂ ਬਹੁਤ ਸੋਹਣੀ ਬੂਰੀ ਤੁਹਾਨੂੰ ਦਿਖਾ ਰਿਹਾ, ਤੁਸੀਂ ਖਰੀਦ ਸਕਦੇ ਹੋ। ਲਾਸਟ ਉੱਤੇ ਇੱਕ ਹੋਰ ਝੋਟੀ ਦਿਖਾ ਦਿੰਦੇ ਆ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਗੁਰਦਾਸ ਬਾਈ ਦੰਦੋਂ ਦੱਸਦੀ ਕੱਲਾ।
ਖੀਰੀ ਹੈ ਜੀ, ਉਮਰ 2 ਸਾਲ ਆ।
ਰੇਟ ਬਈ ਇਹਦਾ?
ਇਹ ਰੇਟ ਆਪਾਂ ਯਾਨੀ ਕਿ ਦੇ ਦਾਂਗੇ 55,000 ਦੀ ਦੇ ਦਾਂਗੇ।
55 ਦੀ।
ਹਾਂਜੀ।
ਦੋਸਤੋ 55,000 ਦੀ ਮਿਲੂਗੀ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਸਿੰਗ ਬਿਲਕੁਲ ਸਿਰ ਦੇ ਨਾਲ ਹੀ ਇਹਦੇ ਮੁੜੇ ਵੇ ਆ। ਸੋ ਇਹ ਦਿਖਾ ਰਹੇ ਹਾਂ ਤੁਹਾਨੂੰ ਚੌਥੇ ਨੰਬਰ ਤੇ ਲਾਸਟ ਉੱਤੇ। ਇਹਦਾ ਰੇਟ 55,000 ਹੈ। ਸੋ 44 ਤੋਂ 57,000 ਤੱਕ ਦੇ ਭਾਅ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਬਾਈ ਗੁਰਦਾਸ ਕੋਲੋਂ ਦਿਖਾਏ ਆ। ਜਿਹੜਾ ਨਗ ਤੁਹਾਨੂੰ ਜਚਿਆ ਉਹਦੀ ਤਸੱਲੀ ਕਰ ਲਿਓ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ।